ਪੰਜਾਬ ਦੀ ਕਾਂਗਰਸ ਪਾਰਟੀ ਇਸ ਵੇਲੇ ਡਾਮਾਡੋਲ ਹੈ। ਡਾਮਾਡੋਲ ਤਾਂ ਕਹਿ ਰਹੇ ਹਾਂ ਕਿਉਂਕਿ ਟੀਕਾ ਟਿੱਪਣੀ ਇੱਕ ਦੂਸਰੇ ਦੇ ਉੱਤੇ, ਇੱਕ ਦੂਸਰੇ ਸੰਬੰਧੀ ਬਹੁਤ ਹੋ ਰਹੀ ਹੈ। ਹਾਲਾਂਕਿ ਲੀਡਰਸ ਕੋਸ਼ਿਸ਼ ਕਰਦੇ ਨੇ ਕਿ ਇੰਨੀ ਜ਼ਿਆਦਾ ਪ੍ਰੋਬਲਮ ਨਾ ਕ੍ਰੀਏਟ ਹੋਵੇ, ਪੀਪੀਸੀਸੀ ਪ੍ਰਧਾਨ ਕੋਸ਼ਿਸ਼ ਕਰਦੇ ਆ ਕਿ ਪ੍ਰੋਬਲਮਸ ਨਾ ਕ੍ਰੀਏਟ ਹੋਣ, ਪਰ ਜਦੋਂ ਪ੍ਰੋਬਲਮ ਕ੍ਰੀਏਟ ਹੁੰਦੀ ਹੈ ਤੇ ਉਹ ਸ਼ਾਇਦ ਹੱਥੋਂ ਬਾਹਰ ਹੋ ਜਾਂਦੀ ਹੈ। ਹੁਣ ਵੀ ਐਂ ਪ੍ਰਤੀਤ ਹੋ ਰਿਹਾ ਹੈ ਕਿ ਆਉਂਦੇ ਸਮੇਂ ਵਿੱਚ ਇੱਕ ਵੱਡੀ ਪ੍ਰੋਬਲਮ ਇੰਟਰਨਲ ਪੋਲਿਟਿਕਸ ਸੰਬੰਧੀ ਪੇਸ਼ ਆ ਸਕਦੀ ਹੈ। ਹੁਣ ਉਸ ਨੂੰ ਕਿਸ ਤਰ੍ਹਾਂ ਸਨੱਬ ਕਰਨਾ ਹੈ ਇਹ ਲੀਡਰਸ ਬਿਹਤਰ ਜਾਣਦੇ ਹੈ, ਉਹਨਾਂ ਨੂੰ ਜ਼ਿਆਦਾ ਬਿਹਤਰ ਪਤਾ ਹੈ। ਪਰ ਉਹ ਸਭ ਤੋਂ ਉਲਟ ਲੰਘੇ ਕੱਲ ਇੱਕ ਹੋਰ ਬਿਆਨ ਆਇਆ ਵਿਜੇਇੰਦਰ ਸਿੰਗਲਾ ਦਾ। ਉਹ ਬਿਆਨ ਨਿਰੋਲ ਪੋਲੀਟੀਕਲ ਸੀ, ਉਹ ਸਿਆਸੀ ਬਿਆਨ ਸਮਝਿਆ ਜਾ ਸਕਦਾ ਹੈ। ਉਹਦੇ ਵਿੱਚ ਜ਼ਰੂਰ ਉਹਨਾਂ ਨੇ ਸਟੇਟ ਗਵਰਨਮੈਂਟ ਨੂੰ ਤੰਜ ਕੱਸੇ ਹੈ, ਪਰ ਵਿਜੇਇੰਦਰ ਸਿੰਗਲਾ ਦਾ ਬਿਆਨ ਆਉਣਾ, ਵਿਜੇਇੰਦਰ ਸਿੰਗਲਾ ਦਾ ਬਿਆਨ ਆਉਣਾ ਉਹ ਵਿਅਕਤੀ ਵਿਸ਼ੇਸ਼ ਦੇ ਤੌਰ ਦੇ ਉੱਤੇ ਇੱਕ ਬਹੁਤ ਵੱਡੀ ਗੱਲ ਹੈ। ਇੱਕ ਲੰਮੇ ਪੌਜ਼ ਤੋਂ ਕਹਿ ਸਕਦੇ ਹਾਂ ਕਿ ਵਿਜੇਇੰਦਰ ਸਿੰਗਲਾ ਦਾ ਇਹ ਬਿਆਨ ਜ਼ਰੂਰ ਆਇਆ। ਉਹ ਪੋਲੀਟੀਕਲੀ ਐਕਟਿਵ ਨੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਪਰ ਵਿਜੇਇੰਦਰ ਸਿੰਗਲਾ ਦਾ ਗ੍ਰਾਫ ਜਿਹੜਾ ਉਹ ਅਚਾਨਕ ਇਸ ਬਿਆਨ ਤੋਂ ਬਾਅਦ ਉੱਪਰ ਨੂੰ ਆ ਗਿਆ। ਵਿਜੇਇੰਦਰ ਸਿੰਗਲਾ ਦਾ ਨਾਮ ਤਾਂ ਵੀ ਲੈ ਰਹੇ ਹਾਂ ਕਿਉਂਕਿ ਜਦੋਂ ਇਹ ਚਰਚਾ ਚੱਲੀ ਸੀ ਕਿ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੀ ਪ੍ਰਧਾਨਗੀ ਸ਼ਿਫਟ ਹੋ ਸਕਦੀ ਹੈ, ਤਾਂ ਉਸ ਕਮੇਟੀ ਦੀ ਉਮੀਦਵਾਰੀ ਵਾਸਤੇ ਕੁਝ ਚਿਹਰੇ ਸਾਹਮਣੇ ਆਏ ਸੀ, ਕੁਝ ਨਾਮ ਸਾਹਮਣੇ ਆਏ ਸੀ ਔਰ ਉਹਨਾਂ ਨਾਮਾਂ ਦੇ ਵਿੱਚ, ਉਹਨਾਂ ਚਿਹਰਿਆਂ ਦੇ ਵਿੱਚ ਵਿਜੇਇੰਦਰ ਸਿੰਗਲਾ ਦਾ ਨਾਮ ਇੱਕ ਵੱਡੇ ਪੱਧਰ ਤੇ ਵਿਚਾਰਿਆ ਜਾ ਰਿਹਾ ਸੀ। ਹਾਲਾਂਕਿ ਵਿਜੇਇੰਦਰ ਸਿੰਗਲਾ ਨੇ ਸੰਗਰੂਰ ਹਲਕੇ ਸੰਬੰਧੀ ਕੁਝ ਟਿੱਪਣੀਆਂ ਕੀਤੀਆਂ ਨੇ, ਪਰ ਵਿਜੇਇੰਦਰ ਸਿੰਗਲਾ ਦਾ ਮੇਨ ਸਟ੍ਰੀਮ ਪੋਲਿਟਿਕਸ ਵਿੱਚ ਆ ਜਾਣਾ ਜਾਂ ਮਿਹਣੋ ਮਿਹਣੀ ਹੋ ਜਾਣਾ ਜਾਂ ਟਿੱਪਣੀਆਂ ਕਰਨਾ ਸ਼ੁਰੂ ਕਰ ਦੇਣਾ, ਇਹ ਆਪਣੇ ਆਪ ਦੇ ਵਿੱਚ ਮਲਟੀ ਡਾਇਮੈਂਸ਼ਨਲ ਤਰੀਕੇ ਦੇ ਨਾਲ ਵਿਚਾਰਿਆ ਜਾ ਸਕਦਾ ਹੈ। ਖਾਸ ਤੌਰ ਦੇ ਉੱਤੇ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਜਿੱਥੇ ਆਲਰੇਡੀ ਕੁਝ ਬਿਆਨ ਆ ਚੁੱਕੇ ਨੇ, ਭਾਵੇਂ ਉਹ ਧਰਮਵੀਰ ਗਾਂਧੀ ਦਾ ਬਿਆਨ ਹੋਵੇ, ਉਸ ਤੋਂ ਬਾਅਦ ਅਨਿਲ ਜੋਸ਼ੀ ਦੀ ਐਂਟਰੀ ਹੋਵੇ, ਉਸ ਤੋਂ ਬਾਅਦ ਅੰਮ੍ਰਿਤਸਰ ਹਲਕੇ ਦੇ ਵਿੱਚ ਹੀ ਨਵਜੋਤ ਕੌਰ ਸਿੱਧੂ ਦਾ ਬਿਆਨ ਹੋਵੇ, ਉਸ ਤੋਂ ਬਾਅਦ ਇਹ ਕਿਆਸ ਰਾਈਆਂ ਹੋਣ ਕਿ ਨਵਜੋਤ ਸਿੰਘ ਸਿੱਧੂ ਵੀ ਆ ਸਕਦੇ ਨੇ। ਨਵਜੋਤ ਕੌਰ ਸਿੱਧੂ ਦੇ ਬਿਆਨ ਤੋਂ ਬਾਅਦ ਰਾਜਾ ਵੜਿੰਗ ਦਾ ਬਿਆਨ ਜਿਹੜਾ ਉੱਤੇ ਪ੍ਰਤੀਕਰਮ ਸੀ, ਉਸ ਸੰਬੰਧੀ ਵੀ ਚਰਚਾਵਾਂ ਵੱਖਰੇ ਪੱਧਰ ਤੇ ਨੇ ਔਰ ਉਸ ਤੋਂ ਬਾਅਦ ਹੁਣ ਐਂਟਰੀ ਹੁੰਦੀ ਹੈ ਵਿਜੇਇੰਦਰ ਸਿੰਗਲਾ ਦੀ। ਹੁਣ ਵਿਜੇਇੰਦਰ ਸਿੰਗਲਾ ਦੀ ਇਹ ਐਂਟਰੀ ਕਾਂਗਰਸ ਵਾਸਤੇ ਕੀ ਲੈ ਕੇ ਆਉਂਦੀ ਹੈ, ਕਾਂਗਰਸ ਦੀ ਇੰਟਰਨਲ ਪੋਲਿਟਿਕਸ ਕੀ ਇਸ ਦੇ ਨਾਲ ਪ੍ਰਭਾਵਿਤ ਹੁੰਦੀ ਹੈ, ਕੀ ਕਾਂਗਰਸ ਦੇ ਵਿੱਚ ਇੱਕ ਵੱਖਰਾ ਸ਼ਿਫਟ ਆਉਂਦਾ ਹੈ ਪੰਜਾਬ ਅੰਦਰ, ਇਹ ਹੁਣ ਸਮੇਂ ਤੇ ਮੁਨਹੱਸਰ ਹੈ। ਵਿਜੇਇੰਦਰ ਸਿੰਗਲਾ ਕੋਈ ਛੋਟਾ ਨਾਮ ਨਹੀਂ ਹੈ, ਕੋਈ ਗਰਾਊਂਡ ਲੈਵਲ ਨਾਮ ਨਹੀਂ ਹੈ। ਵਿਜੇਇੰਦਰ ਸਿੰਗਲਾ ਇੱਕ ਵੱਡਾ ਨਾਮ ਹੈ ਔਰ ਉਹ ਨਾਮ ਇਹੋ ਜਿਹਾ ਨਾਮ ਹੈ ਜੋ ਮੌਕਾ ਆਉਣ ਦੇ ਉੱਤੇ ਕਾਂਗਰਸ ਦੀ ਇੰਟਰਨਲ ਪੋਲਿਟਿਕਸ ਨੂੰ ਵੱਡੇ ਪੱਧਰ ਤੇ ਇਫੈਕਟ ਕਰ ਸਕਦਾ ਹੈ। ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਉਹ ਸਮੇਂ ਦੀ ਗਰਭ ਤੇ ਹੈ, ਪਰ ਵਿਜੇਇੰਦਰ ਸਿੰਗਲਾ ਦਾ ਬਿਆਨ ਕੀ ਬੋਲੇ ਨੇ, ਆਓ ਇੱਕ ਵਾਰ ਉਹ ਵੀ ਸੁਣ ਲੈਂਦੇ ਹਾਂ।
ਦੇਖੋ, ਬਹੁਤ ਮਾੜੀ ਗੱਲ ਹੈ, ਬਹੁਤ ਸ਼ਰਮ ਦੀ ਗੱਲ ਹੈ ਕਿ ਸਾਡੇ ਸੰਗਰੂਰ ਸ਼ਹਿਰ ਦਾ ਇੰਨਾ ਬੁਰਾ ਹਾਲ ਹੋ ਰਿਹਾ, ਚਾਹੇ ਸੀਵਰੇਜ ਬੋਰਡ ਦੀ ਗੱਲ ਹੈ ਤੇ ਚਾਹੇ ਕਾਰਪੋਰੇਸ਼ਨ ਦੀ ਗੱਲ ਹੈ। ਇਹਨਾਂ ਦੇ ਆਪਸ 'ਚ ਤਾਲਮੇਲ ਨਾ ਹੋਣ ਕਾਰਨ ਸਾਡੇ ਸ਼ਹਿਰ ਦਾ ਬੁਰਾ ਹਾਲ ਹੋ ਰਿਹਾ। ਔਰ ਮੈਂ ਈਓ ਸਾਹਿਬ ਨਾਲ ਵੀ ਗੱਲ ਕੀਤੀ ਹੈ, ਮੈਂ ਸੀਵਰੇਜ ਬੋਰਡ ਦੇ ਮੁਲਾਜ਼ਮਾਂ ਨਾਲ ਵੀ ਗੱਲ ਕੀਤੀ ਹੈ ਤੇ ਉਹਨਾਂ ਦੀ ਆਪਸ ਦੇ ਵਿੱਚ ਕੋਆਰਡੀਨੇਸ਼ਨ ਬਣੇ ਤਾਂ ਕਿ ਸ਼ਹਿਰ ਦੇ ਲੋਕ ਸਫਰ ਨਾ ਕਰਨ। ਔਰ ਇਹ ਮੈਨੂੰ ਬੜੀ ਗੱਲ ਪੇਨ ਕਰਦੀ ਹੈ ਕਿ ਜਦੋਂ ਪਿਛਲੇ ਸਮੇਂ 'ਚ ਜਦੋਂ ਕਾਂਗਰਸ ਦੀ ਸਰਕਾਰ ਸੀ ਤੇ ਜਦੋਂ ਸਾਡੇ ਸੰਗਰੂਰ ਦਾ ਸੀਵਰੇਜ ਚੋਕ ਹੋ ਜਾਂਦਾ ਸੀ ਤੇ ਸਾਡੇ ਪੰਜਾਬ 'ਚ ਉਸ ਵੇਲੇ ਸੀਵਰੇਜ ਦੀਆਂ ਮਸ਼ੀਨਾਂ ਨਹੀਂ ਹੁੰਦੀਆਂ ਸੀਗੀਆਂ, ਸੁਪਰ ਸਕਸ਼ਨ ਮਸ਼ੀਨਾਂ ਉਹਨੂੰ ਸਾਫ਼ ਕਰਨ ਲਈ, ਤਾਂ ਮੈਂ ਨਿੱਜੀ ਤੌਰ 'ਤੇ ਸੰਗਰੂਰ ਸ਼ਹਿਰ ਵਾਸਤੇ 5 ਮਸ਼ੀਨਾਂ ਮੰਗਵਾ ਕੇ ਉਹਦੇ 1.5 ਸਾਲ ਰੱਖੀਆਂ ਤਾਂ ਕਿ ਲੋਕ ਸਫਰ ਨਾ ਕਰਨ। ਅੱਜ ਪੰਜਾਬ ਸਰਕਾਰ ਨੇ ਮੈਨੂੰ ਲੱਗਦਾ ਸ਼ਾਇਦ 30 ਮਸ਼ੀਨਾਂ ਦਾ ਐਲਾਨ ਕੀਤਾ ਸੀ ਉਸ ਦਿਨ, ਤੇ ਮੈਨੂੰ ਨਹੀਂ ਲੱਗਦਾ ਸੰਗਰੂਰ 'ਚ ਸ਼ਾਇਦ 5 ਮਸ਼ੀਨਾਂ ਵੀ ਚੱਲ ਰਹੀਆਂ 30 ਚੋਂ, ਔਰ ਸਾਰਾ ਸ਼ਹਿਰ ਤਰਾਹੀ ਤਰਾਹੀ ਕਰ ਰਿਹਾ। ਮੇਰਾ ਮਨ ਇਸ ਗੱਲ ਦੇ ਨਾਲ ਬੜਾ ਪੇਨਡ ਹੈ। ਸਰਕਾਰ 'ਚ ਨਹੀਂ ਹੈ, ਜੇ ਸਰਕਾਰ ਦੇ ਸਾਡੇ ਕਿਸੇ ਇੱਕ MC ਸਾਹਿਬਾਨ ਨੇ ਆਪਣੇ ਪੱਲੋਂ ਕੰਮ ਕਰਾਉਣ ਦੀ ਕੋਸ਼ਿਸ਼ ਕੀਤੀ, ਉਹਦੇ 'ਤੇ ਵੀ ਨੋਟਿਸ ਕੱਟਿਆ ਗਿਆ ਸੀਗਾ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਜੇ ਸਰਕਾਰ ਇਸ ਗੱਲ ਦੇ ਉੱਪਰ ਕੰਮ ਨਹੀਂ ਕਰ ਸਕਦੀ ਤਾਂ ਸਾਡੇ ਸ਼ਹਿਰ 'ਚ ਬਹੁਤ ਤਕੜੀਆਂ ਸਮਾਜ ਸੇਵੀ ਜਥੇਬੰਦੀਆਂ ਹੈਗੀਆਂ ਜਿਹੜੀਆਂ ਇਹ ਕੰਮ ਨੂੰ ਆਪਣੇ ਬਲਬੂਤੇ 'ਤੇ ਲੈ ਕੇ ਕਰ ਸਕਦੀਆਂ, ਪਰ ਉਹਦੇ ਵਾਸਤੇ ਸਰਦੇ ਹੋਏ ਇਸ ਗੱਲ ਨੂੰ ਦੇਖਦੇ ਹੋਏ ਤਾਂ ਹੀ ਮੈਂ ਕਿਹਾ ਕਿ ਜੇ ਸਰਕਾਰ ਇਸ ਕੰਮ ਨੂੰ ਨਹੀਂ ਕਰਨਾ ਚਾਹੁੰਦੀ ਜਾਂ ਨਹੀਂ ਕਰ ਸਕਦੀ ਜਾਂ ਕੋਈ ਪ੍ਰੋਬਲਮ ਹੈ, ਤਾਂ ਸਾਡੇ ਸੰਗਰੂਰ ਸ਼ਹਿਰ ਦੀਆਂ ਸਮਾਜ ਸੇਵੀ ਜਥੇਬੰਦੀਆਂ ਇਸ ਕੰਮ ਨੂੰ ਆਪਣੇ ਬਲਬੂਤੇ 'ਤੇ ਲੈ ਕੇ ਕਰਨ ਨੂੰ ਤਿਆਰ ਹੈ, ਜੇ ਅਗਰ ਸਰਕਾਰ ਮਨਜ਼ੂਰੀ ਦੇਵੇ। ਕਿਉਂਕਿ ਜੇ ਸਰਕਾਰ ਦੀ ਮਨਜ਼ੂਰੀ ਤੋਂ ਬਿਨਾਂ ਸਰਕਾਰੀ ਅਦਾਰੇ ਵਿੱਚ ਕੋਈ ਵੀ ਸਮਾਜ ਸੇਵੀ ਜਥੇਬੰਦੀ ਕੋਈ ਕੰਮ ਕਰਦੀ ਹੈ ਤਾਂ ਉਹਦੇ 'ਤੇ ਸਰਕਾਰ ਦਾ ਐਕਸ਼ਨ ਹੋ ਜਾਂਦਾ। ਇਸ ਕਰਕੇ ਉਹਨੂੰ ਕੋਈ ਬੰਦਾ ਨਿੱਜੀ ਤੌਰ 'ਤੇ ਕਰ ਨਹੀਂ ਸਕਦਾ, ਕਰਨਾ ਸਰਕਾਰ ਨੂੰ ਹੀ ਪੈਂਦਾ। ਅਤੇ ਇਸ ਕਰਕੇ ਮੇਰੀ ਸਾਰੇ ਈਓ ਮਿਊਨਿਸਪਲ ਕਮੇਟੀ ਦੇ ਮੁਲਾਜ਼ਮ ਸਾਹਿਬਾਨਾਂ ਨੂੰ ਅਤੇ ਸੀਵਰੇਜ ਬੋਰਡ ਦੇ ਮੁਲਾਜ਼ਮ ਸਾਹਿਬਾਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੇ ਸ਼ਹਿਰ ਦੇ ਸਤਿਕਾਰਤ ਬਜ਼ੁਰਗਾਂ ਦੀ ਜ਼ਿੰਦਗੀ ਅਤੇ ਨੌਜਵਾਨ ਛੋਟੇ ਛੋਟੇ ਬੰਦਿਆਂ ਦੀ, ਬੱਚਿਆਂ ਦੀ ਜ਼ਿੰਦਗੀ ਨਰਕ ਬਣੀ ਪਈ ਹੈ। ਇਸ ਦਾ ਜਿਹੜਾ ਪ੍ਰੋਬਲਮ ਹੈ ਇਹਨੂੰ ਹੱਲ ਕਰੋ ਤਾਂ ਕਿ ਸਾਡੇ ਲੋਕ ਆਪਣੀ ਚੈਨ ਦੀ ਜ਼ਿੰਦਗੀ ਜੀ ਸਕਣ। ਦਾ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਦੀ ਜ਼ਿੰਮੇਵਾਰੀ ਹੈ। ਪਹਿਲੀ ਗੱਲ ਤਾਂ ਹੜ੍ਹਾਂ ਤੋਂ ਪਹਿਲਾਂ ਸਹੀ ਇੰਤਜ਼ਾਮ ਹੋਣਾ ਸੀ ਤੇ ਆਪਣੇ ਸੰਗਰੂਰ 'ਚ ਅਗਰ ਡਰੇਨ ਸਾਫ਼ ਕਰਨ ਦੀ ਗੱਲ ਸੀ ਤੇ ਜੇ ਹੜ੍ਹਾਂ ਤੋਂ ਪਹਿਲਾਂ ਡਰੇਨ ਸਾਫ਼ ਹੋ ਜਾਂਦੀ ਤਾਂ ਸੰਗਰੂਰ ਦੇ ਵਿੱਚ ਪਾਣੀ ਦੀ ਮਾਰ ਦੀ ਗੱਲ ਹੀ ਨਾ ਹੁੰਦੀ। ਤੇ ਉਸ ਵੇਲੇ ਪਾਣੀ ਦੀ ਮਾਰ ਵਾਸਤੇ ਸੰਗਰੂਰ ਦੇ ਵਿੱਚ ਰੈੱਡ ਅਲਰਟ ਕਿਉਂ ਹੋਇਆ? ਇਸ ਕਰਕੇ ਹੋਇਆ ਕਿ ਜਿਹੜੇ SDRF ਦੇ ਫੰਡਸ ਪਹਿਲਾਂ ਆਏ, ਆਪਣਾ ਫਲੱਡਸ ਆਉਣ ਤੋਂ ਪਹਿਲਾਂ ਆਏ ਜਾਂ ਰੇਨੀ ਸੀਜ਼ਨ ਤੋਂ ਪਹਿਲਾਂ ਆਏ, ਬਾਰਿਸ਼ਾਂ ਤੋਂ ਪਹਿਲਾਂ ਜਿਹੜਾ ਸਫਾਈ ਕਰਨ ਵਾਸਤੇ ਪੈਸਾ ਆਇਆ, ਉਹ ਅਗਰ ਸਹੀ ਟਾਈਮ 'ਤੇ ਖਰਚਿਆ ਜਾਂਦਾ ਤਾਂ ਸ਼ਾਇਦ ਉਰੇ ਵੀ ਸਾਰੀ ਜਿਹੜੀ ਸਾਡੇ ਨਾਲੇ ਉਹ ਨਾ ਭਰਦੇ ਜਾਂ ਲੋਕਾਂ ਨੂੰ ਮੌਤ ਦੀ ਗੱਲ ਦੀ ਮਾਰ ਨਾ ਪੈਂਦੀ। ਤਾਂ ਸਾਡੇ ਉਰੇ ਕਿਉਂ ਹੋਇਆ? ਕਿਉਂਕਿ ਉਸ ਪੈਸੇ ਦਾ ਸਹੀ ਇਸਤੇਮਾਲ ਸਹੀ ਵਕਤ 'ਤੇ ਨਹੀਂ ਹੋਇਆ। ਔਰ ਮੈਂ ਇਹ ਕਹਿਣਾ ਚਾਹੁੰਦਾ, ਮੈਨੂੰ ਉਹ ਦਿਨ ਵੀ ਯਾਦ ਹੈ ਕਿ ਜਦੋਂ 2017 ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਆਈ ਸੀ ਤੇ ਜਦੋਂ ਸੰਗਰੂਰ ਤੇ ਸੁਨਾਮ ਵਾਲੀ ਡਰੇਨ ਜਦੋਂ ਭਰੀ ਪਈ ਸੀ ਤੇ ਅਸੀਂ ਖੁਦ ਪੋਕਲੈਂਡ ਮਸ਼ੀਨਾਂ ਲਗਾ ਕੇ ਮੈਂ ਖੁਦ 2017 'ਚ ਬਰਸਾਤਾਂ ਤੋਂ ਪਹਿਲਾਂ ਅਸੀਂ ਪੋਕਲੇਨ ਮਸ਼ੀਨਾਂ ਲਗਾ ਕੇ ਉਹਦੀ ਸਫਾਈ ਕੀਤੀ ਸੀ ਤਾਂ ਕਿ ਬਰਸਾਤਾਂ ਵਿੱਚ ਸਾਡਾ ਪਾਣੀ ਰੁਕੇ ਨਾ। ਤੇ ਮੁੜ ਕੇ 2017 ਤੋਂ ਬਾਅਦ ਅੱਜ 2025 ਆ ਗਿਆ, ਜਦੋਂ ਤੱਕ ਹੜ੍ਹਾਂ ਦਾ ਡਰ ਨਹੀਂ ਪਿਆ, ਜਦੋਂ ਤੱਕ ਰੈੱਡ ਅਲਰਟ ਨਹੀਂ ਆਇਆ, ਉਦੋਂ ਤੱਕ ਕਿਸੇ ਬੰਦੇ ਨੇ ਕਿਸੇ ਡਰੇਨ ਦੀ ਸਫਾਈ ਵਾਸਤੇ ਕੋਈ ਪੈਸਾ ਖਰਚ ਨਹੀਂ ਕੀਤਾ।
ਸਿੰਗਲਾ ਸਾਹਿਬ, ਤੁਸੀਂ ਮਿਨਿਸਟਰ ਰਹੇ ਹੋ, ਪੰਜਾਬ ਦੇ ਕੋਲੇ ਇੱਕ ਰਾਹਤ ਫੰਡ ਜਿਹੜਾ 12,000।
ਦੇਖੋ, ਮੈਂ ਇਹਦੇ 'ਚ ਇੱਕੋ ਗੱਲ ਕਹਿਣਾ ਚਾਹੁੰਦਾ, ਤੁਹਾਡੇ ਹੀ ਇੱਕ ਪੱਤਰਕਾਰ ਭਰਾ ਨੇ ਇੱਕ ਗੱਲ ਰੱਖੀ ਹੈ ਕਿ ਸਰਕਾਰ ਕੋਲੇ 12,000 ਕਰੋੜ ਦਾ ਫੰਡ ਪਿਆ ਤੇ ਉਹ ਵਰਤਿਆ ਨਹੀਂ ਜਾ ਰਿਹਾ, ਤੇ ਉਹ ਦੱਸੋ ਕਿੱਥੇ ਪਿਆ। ਮੈਂ ਤਾਂ ਜਿਹੜੀ ਜਨਤਾ ਸੇਵਾ 'ਚ ਹਿੱਸਾ ਪਾਉਣਾ ਚਾਹੁੰਦੀ ਹੈ, ਜਿਹੜੀ ਜਨਤਾ ਰਾਹਤ ਦੇਣਾ ਚਾਹੁੰਦੀ ਹੈ, ਮੇਰੀ ਬੇਨਤੀ ਹੈ ਕਿ ਤੁਸੀਂ ਰਾਹਤ ਆਪ ਆ ਕੇ ਲੋੜਵੰਦ ਪਰਿਵਾਰਾਂ ਤੱਕ ਪਹੁੰਚਾਓ ਤਾਂ ਕਿ ਰਾਹਤ ਸਹੀ ਜਗ੍ਹਾ 'ਤੇ ਪਹੁੰਚੇ, ਤੁਹਾਡਾ ਪੈਸਾ ਸਹੀ ਜਗ੍ਹਾ 'ਤੇ ਇਸਤੇਮਾਲ ਹੋਵੇ। ਮੇਰੇ ਕੋਲ ਵੀ ਸਾਡੇ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨਾਂ ਨੇ ਅੰਮ੍ਰਿਤਸਰ ਤੇ ਅਜਨਾਲਾ ਤੇ ਰਮਦਾਸ ਤੇ ਸੁਲਤਾਨਪੁਰ ਲੋਧੀ ਤੋਂ ਰਾਹਤ ਮੰਗੀ, ਤਾਂ ਮੈਂ ਖੁਦ ਆਪਣੇ ਸਰਪੰਚਾਂ ਨੂੰ, ਆਪਣੇ ਵਰਕਰਾਂ ਨੂੰ ਟਰੱਕਾਂ 'ਤੇ ਚਾੜ੍ਹ ਕੇ, ਜੇ ਅਸੀਂ ਅਚਾਰ ਭੇਜਿਆ ਬੇਸਹਾਰਾ ਪਸ਼ੂਆਂ ਵਾਸਤੇ, ਜਿਹੜੇ ਕਿ ਬੇਜ਼ੁਬਾਨ ਬੱਚੇ, ਜਿਹੜੇ ਬੇਜ਼ੁਬਾਨ ਸਾਡੇ ਗਊਆਂ ਤੇ ਮੈਸਾਂ ਦੇ ਖਾਣੇ ਵਾਸਤੇ ਲੋੜ ਸੀ, ਅਸੀਂ ਉਹ 15 ਟਰੱਕ ਆਪਣੇ ਕੋਲੋਂ ਉਰੋਂ ਭੇਜੇ ਤੇ ਸਾਡੇ ਵਰਕਰ ਸਾਹਿਬਾਨ ਨਾਲ ਗਏ ਤਾਂ ਕਿ ਲੋੜਵੰਦ ਪਰਿਵਾਰਾਂ ਤੱਕ ਉਹ ਅਚਾਰ ਪਹੁੰਚ ਸਕੇ। ਸੋ ਜਦੋਂ ਤੱਕ ਅਸੀਂ ਸੇਵਾ ਦੇ ਵਿੱਚ ਆਪ ਜੁੜ ਕੇ ਸੇਵਾ ਨਹੀਂ ਕਰਦੇ, ਅਸੀਂ ਮੈਡੀਕਲ ਕੈਂਪ ਲਾਉਂਦੇ ਹਾਂ, ਤੁਸੀਂ ਸਾਰੇ ਮੈਡੀਕਲ ਕੈਂਪ ਦਾ ਹਿੱਸਾ ਬਣਦੇ ਹੋ, ਜਦੋਂ ਤੱਕ ਅਸੀਂ ਉਸ ਮੈਡੀਕਲ ਕੈਂਪ ਦੀ ਰਾਹਤ ਨੂੰ ਇਕੱਲੇ ਇਕੱਲੇ ਲੋੜਵੰਦ ਪਰਿਵਾਰ ਤੱਕ ਪਹੁੰਚਾਉਣ ਵਾਸਤੇ ਆਪ ਮਿਹਨਤ ਨਹੀਂ ਕਰਦੇ, ਤਦ ਤੱਕ ਉਹ ਰਾਹਤ ਪਹੁੰਚਦੀ ਨਹੀਂ। ਤੋ ਇਸ ਕਰਕੇ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਜਿਹੜਾ ਬੰਦਾ ਵੀ ਰਾਹਤ ਦੇਣਾ ਚਾਹੁੰਦਾ, ਦੱਬ ਕੇ ਰਾਹਤ ਦਿਓ, ਪਰ ਲੋੜਵੰਦ ਪਰਿਵਾਰ ਉੱਥੇ ਇੰਨੇ ਸੰਗਤ ਦੇ ਜਥੇਬੰਦੀਆਂ, ਬਾਬੇ, ਕਈ ਸੰਸਥਾਵਾਂ ਲੱਗੀਆਂ ਉੱਥੇ ਸੇਵਾ ਕਰਨ ਵਾਸਤੇ, ਉਹਨਾਂ ਕੋਲ ਪਹੁੰਚ ਕਰਕੇ ਆਪਣਾ ਸਮਾਨ ਦਿਓ ਤਾਂ ਕਿ ਲੋਕਾਂ ਤੱਕ ਸਮਾਨ ਪਹੁੰਚੇ।